ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ। ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਮੰਗਲਵਾਰ ਦੁਪਹਿਰ ਨੂੰ ਇੱਕ ਸੱਤ ਮੰਜ਼ਲਾ ਇਮਾਰਤ ਦੇ ਵਿੱਚ ਅੱਗ ਲੱਗ ਗਈ ਹੈ। ਇਸ ਭਿਆਨਕ ਅੱਗ ਦੇ ਵਿੱਚ ਹੁਣ ਤੱਕ ਮਰਨ ਵਾਲਿਆਂ ਦੀ ਗਿਣਤੀ ਪੱਚੀ ਤੋਂ ਵੀ ਉੱਪਰ ਦੱਸੀ ਜਾ ਚੁੱਕੀ ਹੈ। ਸਥਾਨਕ ਪੁਲਿਸ ਅਤੇ ਫਾਇਰ ਅਧਿਕਾਰੀਆਂ ਦੇ ਅਨੁਸਾਰ ਅੱਗ ਇੰਨੀ ਤੇਜ਼ੀ ਦੇ ਨਾਲ ਫੈਲ ਗਈ ਕਿ ਕੁਝ ਹੀ ਮਿੰਟਾਂ ਦੇ ਵਿੱਚ ਕਾਲੇ ਧੂਏ ਨੇ ਪੂਰੀ ਇਮਾਰਤ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਦੇ ਕਾਰਨ ਬਚਾਅ ਕੰਮ ਕਰਨਾ ਮੁਸ਼ਕਲ ਹੋ ਗਿਆ। ਅੱਗ ਲੱਗਣ ਦੀ ਇਹ ਘਟਨਾ ਜਕਾਰਤਾ ਦੇ ਇੱਕ ਵਿਅਸਤ ਵਪਾਰਕ ਇਮਾਰਤ ਦੇ ਵਿੱਚ ਵਾਪਰੀ ਹੈ, ਜਿਸ ਦੇ ਕਾਰਨ ਨਿਵਾਸੀਆਂ ਅਤੇ ਦਫ਼ਤਰੀ ਕਰਮਚਾਰੀਆਂ ਦੇ ਵਿੱਚ ਘਬਰਾਹਟ ਫੈਲ ਗਈ ਹੈ। ਚਸ਼ਮਦੀਦਾਂ ਨੇ ਦੱਸਿਆ ਹੈ ਕਿ ਤੇਜ਼ ਅੱਗ ਅਤੇ ਲਗਾਤਾਰ ਧੂਏ ਨੇ ਬਚਾਅ ਕਾਰਜਾਂ ਨੂੰ ਬਹੁਤ ਮੁਸ਼ਕਲ ਬਣਾ ਦਿੱਤਾ। ਸਥਾਨਕ ਪੁਲਿਸ ਅਤੇ ਅਧਿਕਾਰੀਆਂ ਦੇ ਅਨੁਸਾਰ ਅੱਗ ਪਹਿਲੀ ਮੰਜ਼ਲ ਦੇ ਉੱਤੇ ਲੱਗੀ ਅਤੇ ਤੇਜ਼ੀ ਦੇ ਨਾਲ ਪੂਰੀ ਇਮਾਰਤ ਦੇ ਵਿੱਚ ਫੈਲ ਗਈ। ਘਟਨਾ ਦੇ ਸਮੇਂ ਬਹੁਤ ਸਾਰੇ ਕਰਮਚਾਰੀ ਅੰਦਰ ਸਨ, ਕੁਝ ਦੁਪਹਿਰ ਦਾ ਖਾਣਾ ਖਾ ਰਹੇ ਸਨ। ਅੱਗ ਦੇ ਅਚਾਨਕ ਫੈਲਣ ਦੇ ਨਾਲ ਉੱਪਰ ਫਸੇ ਲੋਕਾਂ ਨੂੰ ਬਚਣ ਤੋਂ ਰੋਕਿਆ ਗਿਆ। ਸਥਾਨਕ ਮੀਡੀਆ ਨੇ ਫਾਇਰ ਫਾਈਟਰਾਂ ਦੇ ਹਵਾਲੇ ਦੇ ਨਾਲ ਦੱਸਿਆ ਕਿ ਅੱਗ ਇੰਨੀ ਤੇਜ਼ੀ ਦੇ ਨਾਲ ਫੈਲ ਰਹੀ ਸੀ ਕਿ ਬਚਾਅ ਕਾਰਜ ਬਹੁਤ ਮੁਸ਼ਕਲ ਹੋ ਗਿਆ ਸੀ। ਰਾਜਧਾਨੀ ਜਕਾਰਤਾ ਦੇ ਪੁਲਿਸ ਵਿਭਾਗ ਦੇ ਮੁਖੀ ਸੁਸਾਤੀਓ ਪੁਰਨੋਤੋ ਕੋਂਡਰੋ ਨੇ ਪੁਸ਼ਟੀ ਕੀਤੀ ਕਿ ਅੱਗ ਦੇ ਉੱਤੇ ਹੁਣ ਕਾਬੂ ਪਾ ਲਿਆ ਗਿਆ, ਪਰ ਇਮਾਰਤ ਦੇ ਅੰਦਰ ਫਸੇ ਪੀੜਤਾਂ ਦੀ ਭਾਲ ਅਜੇ ਵੀ ਜਾਰੀ ਹੈ। ਉਹਨਾਂ ਕਿਹਾ ਕਿ ਸਾਰੀਆਂ ਮੰਜ਼ਲਾਂ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਕਿ ਲਾਸ਼ਾਂ ਨੂੰ ਬਾਹਰ ਕੱਢਿਆ ਜਾ ਸਕੇ। ਇਸ ਤੋਂ ਇਲਾਵਾ ਇਮਾਰਤ ਨੂੰ ਠੰਡਾ ਵੀ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕਈ ਮੰਜ਼ਲਾਂ ਦੇ ਵਿੱਚ ਧੂੰਆਂ ਭਰਿਆ ਹੋਣ ਕਰਕੇ ਅਤੇ ਅੱਗ ਕਾਰਨ ਇਮਾਰਤ ਦੇ ਢਹਿ ਜਾਣ ਦੇ ਡਰ ਦੇ ਕਾਰਨ ਬਚਾਅ ਕਾਰਜ ਸਾਵਧਾਨੀ ਦੇ ਨਾਲ ਕੀਤਾ ਜਾ ਰਿਹਾ ਹੈ। ਰਿਪੋਰਟਾਂ ਦੇ ਅਨੁਸਾਰ ਇਮਾਰਤ ਨੂੰ ਜਾਪਾਨ ਦੀ ਟੈਰਾ ਡਰੋਨ ਕਾਰਪੋਰੇਸ਼ਨ ਦੀ ਸਹਾਇਕ ਕੰਪਨੀ ਟੈਰਾ ਡਰੋਨ ਇੰਡੋਨੇਸ਼ੀਆ ਦੇ ਦਫ਼ਤਰ ਵਜੋਂ ਵਰਤਿਆ ਜਾ ਰਿਹਾ ਸੀ। ਇਹ ਕੰਪਨੀ ਮਾਈਨਿੰਗ ਅਤੇ ਖੇਤੀਬਾੜੀ ਵਰਗੇ ਖੇਤਰਾਂ ਦੇ ਲਈ ਡਰੋਨ ਸੇਵਾਵਾਂ ਪ੍ਰਦਾਨ ਕਰਦੀ ਹੈ। ਸਥਾਨਕ ਟੀਵੀ ਚੈਨਲ ਕੋਮਪਾਸ ਟੀਵੀ ਨੇ ਘਟਨਾ ਦੀ ਵੀਡੀਓ ਫੁਟੇਜ ਜਾਰੀ ਕੀਤੀ, ਜਿਸ ਦੇ ਵਿੱਚ ਅੱਗ ਤੇਜ਼ੀ ਦੇ ਨਾਲ ਫੈਲਦੀ ਦਿਖਾਈ ਦੇ ਰਹੀ ਹੈ। ਕੁਝ ਲੋਕਾਂ ਨੂੰ ਫਾਇਰ ਬ੍ਰਿਗੇਡ ਦੀਆਂ ਪੌੜੀਆਂ ਦੀ ਵਰਤੋਂ ਕਰਕੇ ਬਾਹਰ ਕੱਢਦੇ ਵੀ ਦਿਖਾਇਆ ਗਿਆ ਅਤੇ ਇਮਾਰਤ ਵਿੱਚੋਂ ਕਈ ਲਾਸ਼ਾਂ ਦੇ ਬੈਗ ਕੱਢੇ ਜਾ ਰਹੇ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮੌਤਾਂ ਦੀ ਗਿਣਤੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। Bureau report, Hamdard T V. Congress ਦੇ ਜ਼ਿਲ੍ਹਾ ਪ੍ਰਧਾਨ ਅਤੇ ਕੌਂਸਲਰ ਸੌਰਵ ਮਿੱਠੂ ਮਦਾਨ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਹਾਲੀਆ ਫੈਸਲੇ ਨੂੰ ਸਹੀ ਅਤੇ ਦਲੇਰਾਨਾ ਦੱਸਦੇ ਹੋਏ ਮੈਡਮ ਨਵਜੋਤ ਕੌਰ ਸਿੱਧੂ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਟਿਕਟਾਂ ਬਦਲੇ ਕੌਂਸਲਰਾਂ ਤੋਂ ਵੀਹ ਤੋਂ ਪੱਚੀ ਲੱਖ ਰੁਪਏ ਵਸੂਲੇ, ਜਿਸ ਦੇ ਸਬੂਤ ਅਤੇ ਵਿਸਤ੍ਰਿਤ ਸੂਚੀ ਵੀ ਉਹ ਜਲਦੀ ਹੀ ਜਾਰੀ ਕਰਨਗੇ।
ਸੌਰਵ ਮਿੱਠੂ ਮਦਾਨ ਨੇ ਨਵਜੋਤ ਕੌਰ ਸਿੱਧੂ ਅਤੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਕਈ ਜ਼ੁਬਾਨੀ ਹਮਲੇ ਕਰਦੇ ਹੋਏ ਕਿਹਾ ਕਿ ਪਾਰਟੀ ਦੀ ਇੱਜ਼ਤ ਅਤੇ ਅਨੁਸ਼ਾਸਨ ਸਭ ਤੋਂ ਉੱਪਰ ਹੈ। ਜੋ ਵੀ ਬਿਨਾਂ ਸਬੂਤਾਂ ਦੇ ਪਾਰਟੀ ਦੇ ਉੱਤੇ ਦੋਸ਼ ਲਗਾਉਂਦਾ ਹੈ, ਉਸ ਨੂੰ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਚਾਹੀਦਾ ਹੈ। ਮਿੱਠੂ ਨੇ ਦੋਸ਼ ਲਗਾਇਆ ਕਿ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਡਮ ਸਿੱਧੂ ਨੇ ਟਿਕਟਾਂ ਦੇ ਬਦਲੇ ਕਈ ਕੌਂਸਲਰਾਂ ਤੋਂ ਵੀਹ ਤੋਂ ਪੱਚੀ ਲੱਖ ਰੁਪਏ ਲਏ ਸਨ। ਉਹਨਾਂ ਦਾ ਦਾਅਵਾ ਹੈ ਕਿ ਉਹਨਾਂ ਕੋਲ ਇਸ ਦੇ ਪੂਰੇ ਸਬੂਤ ਹਨ ਅਤੇ ਉਹ ਬਹੁਤ ਜਲਦੀ ਵਿਸਤ੍ਰਿਤ ਸੂਚੀ ਜਾਰੀ ਕਰਨਗੇ।
ਬਿਲਕੁਲ ਬੇਬੁਨਿਆਦ ਜਿਹੜਾ ਬਿਆਨ ਦਿੱਤਾ ਪੰਜ ਪੰਜ ਹਜ਼ਾਰ ਕਰੋੜ ਦਾ ਕਿ ਪੰਜ ਹਜ਼ਾਰ ਕਰੋੜ ਦੇ ਕੇ ਸੀਐਮ ਬਣਦਾ, ਉਹ ਬਿਲਕੁਲ ਝੂਠ ਹੈ। ਨਾ ਇਹਨਾਂ ਕੋਲ ਪੇਸ਼ ਹੋਣਾ, ਨਾ ਇਹਨਾਂ ਕੋਲ ਕੋਈ ਗੱਲ ਹੋਣੀ ਹੈ। ਬਚਕਾਨਾ ਹਰਕਤ ਕਰ ਗਏ ਹੈ। ਇਹਨਾਂ ਨੂੰ ਕੋਈ ਪਤਾ ਹੀ ਨਹੀਂ ਰਾਜਨੀਤੀ ਕੀ ਚੀਜ਼ ਹੈ। ਤੇ ਇੱਕ ਲਿਸਟ ਮੈਂ ਬਹੁਤ ਜਲਦੀ ਜ਼ਾਹਿਰ ਕਰੂੰਗਾ ਦੋ ਹਜ਼ਾਰ ਸਤਾਰਾਂ ਵਾਲੇ ਕੌਂਸਲਰਾਂ ਦੀ, ਜਿਨ੍ਹਾਂ ਨੇ ਪੰਜ ਪੰਜ ਕਰੋੜ ਨਹੀਂ ਦਿੱਤਾ ਹੋਊਗਾ, ਵੀਹ ਵੀਹ ਪੱਚੀ ਪੱਚੀ ਲੱਖ ਅੱਠ ਦਸ ਕੌਂਸਲਰ ਰਹੇ ਨੇ ਜਿਨ੍ਹਾਂ ਨੇ ਮੈਡਮ ਸਿੱਧੂ ਹੋਰਾਂ ਨੂੰ ਪੈਸੇ ਦਿੱਤੇ ਤੇ ਫਿਰ ਕੌਂਸਲਰ ਟਿਕਟਾਂ ਦਿੱਤੀਆਂ। ਉਹ ਬਹੁਤ ਜਲਦੀ ਲਿਸਟ ਜ਼ਾਹਿਰ ਕਰੂੰਗਾ ਜੇ ਨਾ ਚੁੱਪ ਹੋਈ ਮੈਡਮ। ਦੇਖੋ ਜੀ, ਉਹ ਜੋ ਕਰਾ ਰਹੀ ਹੈ ਬੀਜੇਪੀ ਕਰਾ ਰਹੀ ਹੈ ਬਾਈ, ਬੀਜੇਪੀ ਨੇ ਹੀ ਇਹਨਾਂ ਕੋਲ ਬਿਆਨ ਦਵਾਇਆ। ਇਹ ਬੀਜੇਪੀ 'ਚ ਜਾਣ ਦੀ ਤਿਆਰੀ 'ਚ ਹੈ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਰਾਜਾ ਵੜਿੰਗ ਜੀ ਨੂੰ, ਐਲਓਪੀ ਸਾਹਿਬ ਨੂੰ ਵੀ, ਆਪਣੀ ਗੱਡੀ 'ਚ ਬਿਠਾ ਕੇ ਇਹਨਾਂ ਨੂੰ ਬੀਜੇਪੀ ਦੇ ਦਫ਼ਤਰ ਛੱਡ ਆਓ।
ਅੰਤ ਦੇ ਵਿੱਚ ਮਿੱਠੂ ਨੇ ਕਿਹਾ ਕਿ ਮੈਡਮ ਸਿੱਧੂ ਨੂੰ ਮਾਫੀ ਮੰਗਣੀ ਪਏਗੀ। ਮਿੱਠੂ ਨੇ ਇਹ ਵੀ ਕਿਹਾ ਕਿ ਨਵਜੋਤ ਕੌਰ ਸਿੱਧੂ ਅਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਰਾਜਨੀਤੀ ਸਮਝ ਦੀ ਘਾਟ ਹੈ ਅਤੇ ਉਹ ਬਚਕਾਨਾ ਕੰਮ ਕਰ ਰਹੇ ਨੇ, ਜਿਸ ਦੇ ਨਾਲ ਉਸ ਨੂੰ ਪਾਰਟੀ ਤੋਂ ਮੁਅੱਤਲ ਕਰਨਾ ਸਹੀ ਫੈਸਲਾ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard T V. Lawrence Bishnoi, Goldy Brar ਅਤੇ ਹੈਰੀ ਬਾਕਸਰ ਤੋਂ ਬਾਅਦ ਚੌਥੇ ਗੈਂਗਸਟਰ ਸਾਬਾ ਗੋਬਿੰਦਗੜ੍ਹ ਦਾ ਨਾਮ ਵੀ ਹੁਣ ਚੰਡੀਗੜ੍ਹ ਵਿਦਿਆਰਥੀ ਆਗੂ ਇੰਦਰਪ੍ਰੀਤ ਪੈਰੀ ਦੇ ਕਤਲ ਮਾਮਲੇ ਦੇ ਨਾਲ ਜੁੜ ਗਿਆ। ਸਾਬਾ ਨੇ ਗੋਲਡੀ ਬਰਾੜ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਸਾਬਾ ਨੇ ਦਾਅਵਾ ਕੀਤਾ ਹੈ ਕਿ ਉਸਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦੇ ਲਈ ਪੁਲਿਸ ਦੀ ਵਰਦੀ ਅਤੇ ਏ ਕੇ ਸੰਤਾਲੀ ਵੀ ਮੁਹੱਈਆ ਕਰਵਾਈ ਸੀ। ਇਸ ਦੇ ਨਾਲ ਹੀ ਸਾਬਾ ਨੇ ਪੈਰੀ ਦੇ ਕਤਲ ਦੇ ਲਈ ਗੋਲਡੀ ਬਰਾੜ ਨੂੰ ਵੀ ਜ਼ਿੰਮੇਵਾਰ ਠਹਿਰਾਇਆ। ਉਸਨੇ ਕਿਹਾ ਕਿ ਅਸੀਂ ਏ ਕੇ ਸੰਤਾਲੀ ਦੇ ਨਾਲ B M W ਦੇ ਵਿੱਚ ਇਕੱਠੇ ਘੁੰਮਦੇ ਸੀ, ਪਰ ਅੱਜ ਗੋਲਡੀ ਬਰਾੜ ਸਾਰਾ ਸਿਹਰਾ ਆਪਣੇ ਸਿਰ ਲੈ ਗਿਆ। ਗੋਲਡੀ ਨੇ ਉਸ ਹੱਥ ਨੂੰ ਵੱਢ ਲਿਆ ਜੋ ਉਸ ਨੂੰ ਖਵਾਉਂਦਾ ਸੀ। ਇਹ ਧਿਆਨ ਦੇਣ ਯੋਗ ਹੈ ਕਿ ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਵਿਦਿਆਰਥੀ ਆਗੂ ਇੰਦਰਪ੍ਰੀਤ ਪੈਰੀ ਦਾ ਕਤਲ ਕਰ ਦਿੱਤਾ ਗਿਆ ਸੀ। ਲਾਰੈਂਸ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਸੀ। ਉਹਨਾਂ ਦਾਅਵਾ ਕੀਤਾ ਸੀ ਕਿ ਪੈਰੀ ਗੋਲਡੀ ਬਰਾੜ ਅਤੇ ਰੋਹਿਤ ਗੋਦਾਰਾ ਦੇ ਲਈ ਕਲੱਬਾਂ ਤੋਂ ਪੈਸੇ ਇਕੱਠੇ ਕਰ ਰਿਹਾ ਸੀ। ਗੋਲਡੀ ਬਰਾੜ ਨੇ ਫਿਰ ਲਾਰੈਂਸ ਨੂੰ ਗੱਦਾਰ ਕਿਹਾ। ਇਹ ਦਾਅਵਾ ਕਰਦੇ ਹੋਏ ਲਾਰੈਂਸ ਪੈਰੀ ਦੇ ਘਰ ਖਾਂਦਾ ਪੀਂਦਾ ਸੀ ਅਤੇ ਰਹਿੰਦਾ ਸੀ। ਇਸ ਦੇ ਬਾਵਜੂਦ ਉਸ ਨੇ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਉਸ ਦਾ ਕਤਲ ਕਰਵਾ ਦਿੱਤਾ। ਗੋਲਡੀ ਨੇ ਲਾਰੈਂਸ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਫਿਰ ਲਾਰੈਂਸ ਗੈਂਗ ਦੇ ਗੈਂਗਸਟਰ ਹੈਰੀ ਬਾਕਸਰ ਨੇ ਇੱਕ ਵੌਇਸ ਨੋਟ ਜਾਰੀ ਕਰਕੇ ਕਿਹਾ ਕਿ ਗੋਲਡੀ ਬਰਾੜ ਨੂੰ ਬਖਸ਼ਿਆ ਨਹੀਂ ਜਾਏਗਾ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਗੋਲਡੀ ਬਰਾੜ ਨੂੰ ਧਮਕੀ ਦਿੰਦੇ ਹੋਏ ਸਾਬਾ ਨੇ ਸਿੱਧੂ ਮੂਸੇਵਾਲੇ ਬਾਰੇ ਕੀ ਕਿਹਾ, ਉਸਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਲਈ ਏ ਕੇ ਸੰਤਾਲੀ ਫਿਰੌਤੀ ਰਾਹੀਂ ਪ੍ਰਾਪਤ ਕੀਤੀ ਗਈ ਸੀ। ਮੈਂ ਸਾਬਾ ਗੋਬਿੰਦਗੜ੍ਹ ਬੋਲ ਰਿਹਾ ਹਾਂ। ਮੈਂ ਗੋਲਡੀ ਬਰਾੜ ਨੂੰ ਦੱਸਣਾ ਚਾਹੁੰਦਾ ਹਾਂ ਕਿ ਗੋਲਡੀ ਬਰਾੜ ਸਭ ਤੋਂ ਵੱਡਾ ਗੱਦਾਰ ਹੈ। ਮੈਂ ਲਾਰੈਂਸ ਬਿਸ਼ਨੋਈ ਅਤੇ ਸਾਡੇ ਸਾਰੇ ਸਰਕਲ ਨੂੰ ਸੋਸ਼ਲ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਗੋਲਡੀ ਬਰਾੜ ਲਾਰੈਂਸ ਲਾਰੈਂਸ ਨੇ ਗੁਰਲਾਲ ਬਰਾੜ ਦੇ ਕਤਲ ਤੋਂ ਬਾਅਦ ਤੈਨੂੰ ਮੇਰੇ ਤੋਂ ਨੌਂ ਪਿਸਤੌਲ ਅਤੇ ਤਿੰਨ ਸੌ ਗੋਲੀਆਂ ਮਿਲੀਆਂ ਸਨ। ਤੁਹਾਨੂੰ ਸਿੱਧੂ ਮੂਸੇਵਾਲੇ ਦੇ ਕਤਲ ਦੌਰਾਨ ਏ ਕੇ ਸੰਤਾਲੀ ਦਿੱਤੀ ਗਈ। ਲਾਰੈਂਸ ਅਤੇ ਮੈਂ ਫਿਰੌਤੀ ਮੰਗ ਕੇ ਸਾਰੇ ਪੈਸੇ ਇਕੱਠੇ ਕਰਦਾ ਸੀ ਤੇ ਤੈਨੂੰ ਦਿੰਦਾ ਸੀ। ਤੁਹਾਨੂੰ ਦੱਸ ਦਈਏ ਕਿ ਸਾਬਾ ਗੋਬਿੰਦਗੜ੍ਹ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਸਾਂਝੇ ਗਰੁੱਪ ਦਾ ਮੈਂਬਰ ਸੀ। ਉਸ ਵਿਰੁੱਧ ਕਤਲ, ਡਕੈਤੀ, ਹਥਿਆਰਾਂ ਦੀ ਸਪਲਾਈ ਅਤੇ ਟਾਰਗੇਟ ਕਿਲਿੰਗ ਸਮੇਤ ਕਈ ਅਪਰਾਧਿਕ ਮਾਮਲੇ ਦਰਜ ਨੇ। ਉਹ ਇਸ ਸਮੇਂ ਅਮਰੀਕਾ ਤੋਂ ਆਪਣਾ ਨੈਟਵਰਕ ਚਲਾਉਂਦਾ ਹੈ। ਉਹ ਪਹਿਲਾਂ ਗੋਲਡੀ ਬਰਾੜ ਦੇ ਲਈ ਕੰਮ ਕਰਦਾ ਸੀ ਅਤੇ ਹੁਣ ਲਾਰੈਂਸ ਦੇ ਨਾਲ ਹੈ। ਦੋਸ਼ ਹੈ ਕਿ ਉਸਨੇ ਸਿੱਧੂ ਮੂਸੇਵਾਲੇ ਦੇ ਕਤਲ ਸਮੇਤ ਹੋਰ ਵੱਡੇ ਅਪਰਾਧਾਂ ਦੇ ਲਈ ਹਥਿਆਰ ਮੁਹੱਈਆ ਕਰਵਾਏ ਸਨ। Bureau report, Hamdard T V. Chandigarh police ਨੇ ਸੱਠ ਸਾਲਾ ਸੀਮਾ ਗੋਇਲ ਕਤਲ ਮਾਮਲੇ ਦੇ ਵਿੱਚ ਉਸਦੇ ਪਤੀ ਤੇ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਭਾਰਤ ਭੂਸ਼ਣ ਗੋਇਲ ਨੂੰ ਚਾਰ ਸਾਲ ਬਾਅਦ ਦਿਮਾਗੀ ਮੈਪਿੰਗ ਸਮੇਤ ਮਨੋਵਿਗਿਆਨਿਕ ਟੈਸਟਾਂ ਦੇ ਆਧਾਰ ਦੇ ਉੱਤੇ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਤੋਂ ਬਾਅਦ ਅਦਾਲਤ ਨੇ ਉਸ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਵੀ ਭੇਜ ਦਿੱਤਾ। ਮਿਲੀ ਜਾਣਕਾਰੀ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਨੇ ਸੱਠ ਸਾਲਾ ਸੀਮਾ ਗੋਇਲ ਦੇ ਪਤੀ ਭਾਰਤ ਭੂਸ਼ਣ ਗੋਇਲ ਨੂੰ ਉਸ ਦੇ ਕਤਲ ਦੇ ਸੰਬੰਧ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜੋ ਕਿ ਚਾਰ ਸਾਲ ਪਹਿਲਾਂ ਹੋਇਆ ਸੀ। ਗੋਇਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੀਨੀਅਰ ਪ੍ਰੋਫੈਸਰ ਹੈ ਅਤੇ ਯੂਨੀਵਰਸਿਟੀ ਦੇ ਬਿਜ਼ਨਸ ਸਕੂਲ ਦੇ ਵਿੱਚ ਪੜ੍ਹਾਉਂਦਾ ਹੈ। ਇਹ ਗ੍ਰਿਫਤਾਰੀ ਦਿਮਾਗ ਦੀ ਮੈਪਿੰਗ ਅਤੇ ਹੋਰ ਫੋਰੈਂਸਿਕ ਮਨੋਵਿਗਿਆਨਿਕ ਟੈਸਟਾਂ ਦੇ ਆਧਾਰ ਦੇ ਉੱਤੇ ਕੀਤੀ ਗਈ ਸੀ। ਪੁਲਿਸ ਸੂਤਰਾਂ ਦੇ ਅਨੁਸਾਰ ਇਹਨਾਂ ਟੈਸਟਾਂ ਤੋਂ ਪਤਾ ਲੱਗਿਆ ਕਿ ਪ੍ਰੋਫੈਸਰ ਗੋਇਲ ਨੂੰ ਕਤਲ ਅਤੇ ਇਸ ਦੇ ਆਲੇ-ਦੁਆਲੇ ਦੀਆਂ ਘਟਨਾਵਾਂ ਦੀਆਂ ਅਨੁਭਵੀ ਯਾਦਾਂ ਨੇ। ਗੋਇਲ ਨੇ ਇਹਨਾਂ ਟੈਸਟਾਂ ਦੇ ਲਈ ਸਹਿਮਤੀ ਦਿੱਤੀ ਸੀ। ਉਹ ਨਾਰਕੋ ਵਿਸ਼ਲੇਸ਼ਣ ਟੈਸਟ ਦੇ ਲਈ ਵੀ ਸਹਿਮਤ ਹੋ ਗਿਆ ਸੀ, ਪਰ ਸਿਹਤ ਕਾਰਨਾਂ ਕਰਕੇ ਇਹ ਟੈਸਟ ਨਹੀਂ ਹੋ ਸਕਿਆ। ਅੱਠ ਦਸੰਬਰ ਨੂੰ ਪੁਲਿਸ ਨੇ ਪ੍ਰੋਫੈਸਰ ਗੋਇਲ ਨੂੰ ਉਸ ਦੇ ਘਰ ਦੇ ਬਾਹਰ ਗ੍ਰਿਫਤਾਰ ਕੀਤਾ ਅਤੇ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਨੇ ਉਸ ਨੂੰ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਪਹਿਲੀ ਤਰਜੀਹ ਸੀਮਾ ਗੋਇਲ ਦੇ ਗੁੰਮ ਹੋਏ ਮੋਬਾਈਲ ਫੋਨ ਅਤੇ ਕਤਲ ਦੇ ਵਿੱਚ ਵਰਤੇ ਗਏ ਹਥਿਆਰ ਨੂੰ ਲੱਭਣਾ ਹੈ। ਉਹ ਇਹ ਵੀ ਪਤਾ ਲਗਾਉਣਾ ਚਾਹੁੰਦੇ ਨੇ ਕਿ ਕਤਲ ਸਮੇਂ ਘਰ ਦੇ ਵਿੱਚ ਕੋਈ ਹੋਰ ਮੌਜੂਦ ਸੀ ਜਾਂ ਫਿਰ ਨਹੀਂ, ਜਾਂ ਕਿਸੇ ਨੇ ਪ੍ਰੋਫੈਸਰ ਗੋਇਲ ਦੀ ਸਹਾਇਤਾ ਕੀਤੀ ਹੋਵੇ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲਾ ਕਈ ਅਣਉੱਤਰ ਪ੍ਰਸ਼ਨਾਂ ਦੇ ਵਿੱਚ ਘਿਰਿਆ ਹੋਇਆ ਹੈ। ਹਾਲਾਂਕਿ brain electrical oscillation signature profiling ਅਤੇ ਹਾਲਾਤੀ ਸਬੂਤ ਵਰਗੇ ਵਿਗਿਆਨਕ ਟੈਸਟਾਂ ਨੇ ਪ੍ਰੋਫੈਸਰ ਗੋਇਲ ਵਿਰੁੱਧ ਇੰਨਾ ਮਜ਼ਬੂਤ ਮਾਮਲਾ ਬਣਾਇਆ ਕਿ ਉਹਨਾਂ ਦੀ ਗ੍ਰਿਫਤਾਰੀ ਜ਼ਰੂਰੀ ਹੋ ਗਈ। ਤੁਹਾਨੂੰ ਦੱਸ ਦਈਏ ਕਿ ਸੀਮਾ ਗੋਇਲ ਦਾ ਕਤਲ ਚਾਰ ਨਵੰਬਰ ਦੋ ਹਜ਼ਾਰ ਇੱਕੀ ਨੂੰ ਦੀਵਾਲੀ ਵਾਲੇ ਦਿਨ ਸੈਕਟਰ ਚੌਦਾਂ ਸਥਿਤ ਪੰਜਾਬ ਯੂਨੀਵਰਸਿਟੀ ਦੇ ਉਸ ਦੇ ਕੁਆਟਰ ਦੇ ਵਿੱਚ ਕੀਤਾ ਗਿਆ ਸੀ। ਪ੍ਰੋਫੈਸਰ ਗੋਇਲ ਨੇ ਦੱਸਿਆ ਕਿ ਜਦੋਂ ਪਰਿਵਾਰ ਦਾ ਦੁੱਧ ਵਾਲਾ ਆਮ ਵਾਂਗ ਦੁੱਧ ਦੇਣ ਲਈ ਹੇਠਾਂ ਆਇਆ ਤਾਂ ਉਸਨੇ ਮੁੱਖ ਦਰਵਾਜ਼ਾ ਬਾਹਰੋਂ ਬੰਦ ਪਾਇਆ। ਸੀਮਾ ਗੋਇਲ ਦੇ ਸਰੀਰ ਦੇ ਉੱਤੇ ਸੰਘਰਸ਼ ਦੇ ਨਿਸ਼ਾਨ ਸਨ, ਜੋ ਕਿ ਦਰਸਾਉਂਦੇ ਸਨ ਕਿ ਉਸਨੇ ਆਪਣੀ ਜਾਨ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹਾਲਾਂਕਿ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋਣ ਦੇ ਕੋਈ ਵੀ ਨਿਸ਼ਾਨ ਨਹੀਂ ਸਨ ਅਤੇ ਨਾ ਹੀ ਕੋਈ ਕੀਮਤੀ ਸਮਾਨ ਗਾਇਬ ਸੀ। ਫੋਰੈਂਸਿਕ ਮਾਹਿਰਾਂ ਨੇ ਪਾਇਆ ਕਿ ਦਰਵਾਜ਼ੇ ਦੇ ਉੱਤੇ ਲੱਗੀ ਧਾਤ ਦੀ ਗ੍ਰਿਲ ਅੰਦਰੋਂ ਕੱਟੀ ਗਈ ਸੀ। ਇਹ ਪ੍ਰੋਫੈਸਰ ਗੋਇਲ ਦੇ ਇਸ ਬਿਆਨ ਦੇ ਉਲਟ ਹੈ ਕਿ ਇੱਕ ਬਾਹਰੀ ਵਿਅਕਤੀ ਘਰ ਦੇ ਵਿੱਚ ਦਾਖਲ ਹੋਇਆ, ਉਸ ਦੀ ਪਤਨੀ ਦਾ ਕਤਲ ਕਰ ਦਿੱਤਾ ਅਤੇ ਭੱਜ ਗਿਆ। Bureau report, Hamdard T V. Nabha ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਕਾਂਗਰਸ ਦੇ ਕਾਟੋ ਕਲੇਸ਼ ਉੱਪਰ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੋਂ ਹਾਈ ਕਮਾਂਡ ਨੇ ਅਸਤੀਫਾ ਮੰਗ ਲਿਆ। ਇਹ ਅੰਦਰ ਖਾਤੇ ਦੀ ਰਿਪੋਰਟ ਹੈ ਜਿਸ ਦੇ ਜਿਸ ਦਾ ਖੁਲਾਸਾ ਦੇਵਮਾਨ ਵੱਲੋਂ ਕੀਤਾ ਗਿਆ। ਆਪ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਵਿੱਚ ਕਾਟੋ ਕਲੇਸ਼ ਵਧਦਾ ਜਾ ਰਿਹਾ ਅਤੇ ਨਵਜੋਤ ਕੌਰ ਸਿੱਧੂ ਨੇ ਵੀ ਕਿਹਾ ਕਿ ਚਾਰ ਪੰਜ ਬੰਦੇ ਜੋ ਕਿ ਪੰਜਾਬ ਦਾ ਚੀਫ ਮਿਨਿਸਟਰ ਬਣਨਾ ਚਾਹੁੰਦੇ ਨੇ, ਇਸ ਦੌੜ ਦੇ ਵਿੱਚ ਨੇ। ਇਹ ਤਾਂ ਉਹੀ ਹੈ ਕਾਂਗਰਸ ਜਿਨ੍ਹਾਂ ਨੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਦੰਗੇ ਕਰਾਏ। ਸੁਨੀਲ ਜਾਖੜ ਵੱਲੋਂ ਕਾਂਗਰਸ ਪਾਰਟੀ ਦੇ ਖਿਲਾਫ ਕਰਪਸ਼ਨ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖਣ ਅਤੇ ਕਾਰਵਾਈ ਕਰਨ ਦੇ ਉੱਤੇ ਦੇਵਮਾਨ ਨੇ ਕਿਹਾ ਕਿ ਇਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਚੰਨੀ ਮੁੱਖ ਮੰਤਰੀ ਸੀ ਉਸ ਦੇ ਰਿਸ਼ਤੇਦਾਰਾਂ ਕੋਲੋਂ ਕਰੋੜਾਂ ਰੁਪਏ ਮਿਲੇ ਸਨ। ਉਹਨਾਂ ਕਿਹਾ ਕਿ ਇਹ ਕਾਂਗਰਸ ਪਾਰਟੀ ਦੇ ਲੀਡਰ ਨਹੀਂ, ਇਹ ਇੱਕ ਵੱਡਾ ਗੈਂਗ ਹੈ ਜੋ ਕਿ ਪੰਜਾਬ ਨੂੰ ਲੁੱਟ ਰਹੇ ਨੇ।
ਦੇਖੋ, ਗੱਲ ਇਹ ਆ, ਨਵਜੋਤ ਕੌਰ ਸਿੱਧੂ ਬੀਬੀ ਜੀ ਨੇ ਇਹ ਗੱਲ ਕਹੀ ਹੈ ਕਿ ਜੇ ਤੁਸੀਂ ਸਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਓਗੇ ਬਿਨਾਂ ਪੈਸਿਆਂ ਤੋਂ, ਵੈਸੇ ਤਾਂ ਪੰਜ ਕਰੋੜ ਪੰਜ ਸੌ ਕਰੋੜ ਦੀ ਮੰਗ ਕੀਤੀ ਜਾ ਰਹੀ ਹੈ, ਤੇ ਫਿਰ ਅਸੀਂ ਆਉਣ ਨੂੰ ਤਿਆਰ ਹਾਂ, ਪਰ ਸਾਡੇ ਕੋਲ ਪੰਜ ਸੌ ਕਰੋੜ ਹੈ ਨਹੀਂ। ਤੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਚੰਨੀ ਜਦੋਂ ਚੀਫ ਮਿਨਿਸਟਰ ਬਣਿਆ ਸੀ, ਸਾਢੇ ਤਿੰਨ ਸੌ ਕਰੋੜ ਦੇ ਕੇ ਬਣਿਆ ਜੀ। ਇਹ ਸਵਾਲੀਆ ਨਿਸ਼ਾਨ ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਦੇ ਆ ਕਿ ਇਹ ਪੈਸੇ ਦੇ ਕੇ ਚੀਫ ਮਿਨਿਸਟਰ ਬਣਾਉਂਦੇ ਆ ਜੀ, ਕੀ ਇਹ ਪੈਸੇ ਦੇ ਕੇ ਮਿਨਿਸਟਰ ਬਣਾਉਂਦੇ ਆ, ਕਿ ਇਹ ਪੈਸੇ ਦੇ ਕੇ ਟਿਕਟਾਂ ਦਿੰਦੇ ਨੇ ਜੀ ਐਮਐਲਏ ਦੀਆਂ? ਇਹਦਾ ਮਤਲਬ ਇਹ ਤਾਂ ਫਿਰ ਦੁਕਾਨਦਾਰੀ ਹੋ ਗਈ ਨਾ, ਫਿਰ ਇਹ ਪਾਰਟੀ ਥੋੜਾ ਜੀ। ਕਾਂਗਰਸ ਨੇ ਵੀ ਉਹੀ ਕੰਮ ਫੜ ਲਿਆ ਜੀ। ਔਰ ਇਹ ਇੱਕ ਇਹ ਗੱਲ ਕਹਿਣੀ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ, ਇਹ ਉਸ ਤੋਂ ਵੀ ਵੱਡਾ ਸਵਾਲੀਆ ਨਿਸ਼ਾਨ ਹੈ ਜੀ। ਔਰ ਅੱਜ ਦੀ ਇਹ ਅੰਦਰ ਦੀ ਰਿਪੋਰਟ ਹੈ ਕਿ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੋਂ ਅਸਤੀਫਾ ਮੰਗ ਲਿਆ ਹਾਈ ਕਮਾਂਡ ਨੇ, ਔਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਆਪੋਜੀਸ਼ਨ ਲੀਡਰ, ਉਹਨਾਂ ਤੋਂ ਵੀ ਅਸਤੀਫਾ ਮੰਗ ਲਿਆ, ਅੰਦਰ ਖਾਤੇ ਰਿਪੋਰਟ ਆ ਰਹੀ ਹੈ। ਇਹ ਕਾਂਗਰਸ ਤਾਂ ਫਾੜੀ ਫਾੜੀ ਹੋਈ ਪਈ ਹੈ ਜੀ, ਖਿੱਲਰ ਗਈ ਕਾਂਗਰਸ ਜੀ। ਕਾਂਗਰਸ ਕੋਲੇ ਕੀ ਰਹਿ ਗਿਆ ਜੀ, ਮੈਨੂੰ ਦੱਸੋ ਤੁਸੀਂ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard T V. ਬੀਤੇ ਦਿਨ ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦਾ ਨੱਬੇਵਾਂ ਜਨਮ ਦਿਨ ਉਹਨਾਂ ਦੇ ਜੂਹੂ ਵਾਲੇ ਘਰ ਦੇ ਵਿੱਚ ਮਨਾਇਆ ਗਿਆ। ਭਾਵੇਂ ਧਰਮਿੰਦਰ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਪ੍ਰਸ਼ੰਸਕ ਫੁੱਲਾਂ ਦੇ ਗੁਲਦਸਤੇ ਅਤੇ ਧਰਮਿੰਦਰ ਦੀਆਂ ਤਸਵੀਰਾਂ ਲੈ ਕੇ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਲਈ ਉੱਥੇ ਪਹੁੰਚੇ। ਇਸ ਮੌਕੇ ਦੇ ਉੱਪਰ ਸਨੀ ਦਿਓਲ, ਬੌਬੀ ਦਿਓਲ ਧਰਮਿੰਦਰ ਦੇ ਪ੍ਰਸ਼ੰਸਕਾਂ ਨੂੰ ਮਿਲੇ ਅਤੇ ਉਹਨਾਂ ਦਾ ਧੰਨਵਾਦ ਕੀਤਾ। ਇਹ ਕਾਫੀ ਭਾਵੁਕ ਪਲ ਰਹੇ। ਧਰਮਿੰਦਰ ਭਾਵੇਂ ਆਪਣਾ ਨੱਬੇਵਾਂ ਜਨਮ ਦਿਨ ਆਪਣੇ ਪ੍ਰਸ਼ੰਸਕਾਂ ਦੇ ਨਾਲ ਨਹੀਂ ਮਨਾ ਪਾਏ, ਪਰ ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦੇ ਘਰ ਪਹੁੰਚੇ, ਗੁਲਦਸਤੇ ਤਸਵੀਰਾਂ ਲੈ ਕੇ ਉਹਨਾਂ ਨੂੰ ਵਧਾਈ ਦੇਣ ਪਹੁੰਚੇ। ਇਸ ਮੌਕੇ ਦੇ ਉੱਤੇ ਸਨੀ ਦਿਓਲ, ਬੌਬੀ ਦਿਓਲ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਉਹ ਆਪਣੇ ਪਿਤਾ ਪ੍ਰਤੀ ਉਹਨਾਂ ਦੇ ਪ੍ਰਸ਼ੰਸਕਾਂ ਦਾ ਪਿਆਰ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਹੋਏ। ਧਰਮਿੰਦਰ ਦਾ ਨੱਬੇਵਾਂ ਜਨਮ ਦਿਨ ਅੱਠ ਦਸੰਬਰ ਨੂੰ ਸੀ। ਦਿਓਲ ਪਰਿਵਾਰ ਨੇ ਇਸ ਮੌਕੇ ਦੇ ਉੱਤੇ ਆਪਣੇ ਬੰਗਲੇ ਦੇ ਉੱਤੇ ਜ਼ਿੰਦਗੀ ਦਾ ਜਸ਼ਨ ਨਾਮ ਦਾ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਸੀ, ਜਿੱਥੇ ਇਸ ਮਹਾਨ ਅਦਾਕਾਰ ਦੇ ਪ੍ਰਸ਼ੰਸਕ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਆਏ। ਸਨੀ ਦਿਓਲ ਅਤੇ ਬੌਬੀ ਦਿਓਲ ਨੇ ਸਾਰਿਆਂ ਦਾ ਸਵਾਗਤ ਕੀਤਾ ਅਤੇ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕੀਤਾ। ਧਰਮਿੰਦਰ ਦੇ ਜਨਮ ਦਿਨ ਦੇ ਉੱਤੇ ਪ੍ਰਸ਼ੰਸਕ ਫੁੱਲ, ਤਸਵੀਰਾਂ ਅਤੇ ਗੁਲਦਸਤੇ ਲੈ ਕੇ ਪਹੁੰਚੇ।
ਕੁਝ ਰੋ ਰਹੇ ਸਨ, ਜਦੋਂ ਕਿ ਕੁਝ ਨੇ ਅਦਾਕਾਰ ਬਾਰੇ ਕਹਾਣੀਆਂ ਸਾਂਝੀਆਂ ਕੀਤੀਆਂ। ਪ੍ਰਸ਼ੰਸਕਾਂ ਦਾ ਆਪਣੇ ਪਿਤਾ ਪ੍ਰਤੀ ਅਥਾਹ ਪਿਆਰ ਦੇਖ ਕੇ ਸਨੀ ਦਿਓਲ ਅਤੇ ਬੌਬੀ ਦਿਓਲ ਵੀ ਭਾਵੁਕ ਹੋਏ ਅਤੇ ਰੋਣ ਲੱਗੇ। ਇਸ ਦੇ ਕਈ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਇਸ ਤੋਂ ਇਲਾਵਾ ਸਨੀ ਦਿਓਲ ਨੇ ਆਪਣੇ INSTAGRAM ਦੇ ਉੱਪਰ ਧਰਮਿੰਦਰ ਦੇ ਨਾਲ ਆਪਣੀ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਸਨੀ ਧਰਮਿੰਦਰ ਨੂੰ ਹਿਮਾਚਲ ਦੀਆਂ ਵਾਦੀਆਂ ਦਿਖਾਉਂਦੇ ਹੋਏ ਪੁੱਛ ਰਹੇ ਨੇ, "ਪਾਪਾ ਇੰਜੋਇੰਗ?" ਤੇ ਧਰਮਿੰਦਰ ਵੀ ਬਹੁਤ ਖੁਸ਼ ਹੋ ਕੇ ਜਵਾਬ ਦਿੰਦੇ ਨੇ, "Yes my son, I am enjoying." ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ ਸਨੀ ਦਿਓਲ ਨੇ ਹਿੰਦੀ ਦੇ ਵਿੱਚ ਆਪਣੇ ਦਿਲ ਦੇ ਭਾਵ ਲਿਖੇ ਨੇ। ਉਸਨੇ ਲਿਖਿਆ, "ਅੱਜ ਮੇਰੇ ਪਾਪਾ ਦਾ ਜਨਮਦਿਨ ਹੈ। ਪਾਪਾ ਹਮੇਸ਼ਾ ਮੇਰੇ ਸਾਥ ਹੈ, ਮੇਰੇ ਅੰਦਰ ਹੈ। ਲਵ you papa, miss you." ਤੁਸੀਂ ਵੀ ਦੇਖੋ ਇਹ ਖੂਬਸੂਰਤ video.
So Papa enjoying?
<laughs> I'm really enjoying, my son. It's lovely.
So beautiful.
Bobby Deol ਨੇ ਵੀ ਆਪਣੇ INSTAGRAM ਉੱਪਰ ਧਰਮਿੰਦਰ ਦੇ ਨਾਲ ਆਪਣੀ ਇੱਕ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ, "मेरे प्यारे पापा और हमारे धर्म, आपकी सोच में ये लिख रहा हूँ। दुनिया में इतना प्यार नहीं जितना हम सभी को दिया। हर मुस्कुराहट, हर टपकते आंसू में साथ निभाया, हर मुश्किल में हाथ बढ़ाया, उस तरह जिस तरह सिर्फ हम सब के धर्म कर सकते थे। आप स्टार बने तो सबको साथ लेके, हाथ थाम के आगे बढ़े, किसी का हाथ नहीं छोड़ा।" ਈਸ਼ਾ ਦਿਓਲ ਨੇ ਵੀ ਆਪਣੇ ਪਿਤਾ ਧਰਮਿੰਦਰ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਅਤੇ ਲਿਖਿਆ, "We are always together papa, be in heaven or earth, we are one." ਤੁਹਾਨੂੰ ਦੱਸ ਦਈਏ ਕਿ ਨਾ ਸਿਰਫ ਸਨੀ ਦਿਓਲ ਅਤੇ ਬੌਬੀ ਦਿਓਲ, ਸਗੋਂ ਹੇਮਾ ਮਾਲਿਨੀ ਨੇ ਵੀ ਧਰਮਿੰਦਰ ਦੇ ਜਨਮ ਦਿਨ ਦੇ ਉੱਤੇ ਆਪਣੇ ਘਰ ਧਰਮਿੰਦਰ ਦੇ ਪ੍ਰਸ਼ੰਸਕਾਂ ਨਾਲ ਮੁਲਾਕਾਤ ਕੀਤੀ। ਉਹਨਾਂ ਦੀ ਧੀ ਈਸ਼ਾ ਦਿਓਲ ਵੀ ਉਸ ਦੇ ਨਾਲ ਮੌਜੂਦ ਸੀ। ਪ੍ਰਸ਼ੰਸਕਾਂ ਦੇ ਨਾਲ ਗੱਲਬਾਤ ਦੌਰਾਨ ਹੇਮਾ ਮਾਲਿਨੀ ਨੇ ਕਿਹਾ ਕਿ ਰੁੱਝੇ ਰਹੋ, ਖੁਸ਼ ਰਹੋ ਅਤੇ ਤੰਦਰੁਸਤ ਰਹੋ। ਫਿਰ ਉਸਨੇ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ ਕੀਤਾ। ਈਸ਼ਾ ਵੀ ਇਸ ਧੰਨਵਾਦ ਦੀ ਲਹਿਰ ਦੇ ਵਿੱਚ ਸ਼ਾਮਲ ਹੋਈ। ਤੁਹਾਨੂੰ ਦੱਸ ਦਈਏ ਕਿ ਧਰਮਿੰਦਰ ਪਿਛਲੇ ਕਾਫੀ ਸਮੇਂ ਤੋਂ ਉਮਰ ਦੇ ਨਾਲ ਸੰਬੰਧਿਤ ਬਿਮਾਰੀਆਂ ਨਾਲ ਜੂਝ ਰਹੇ ਸਨ। ਦਸ ਨਵੰਬਰ ਨੂੰ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋਣ ਲੱਗੀ ਅਤੇ ਉਹਨਾਂ ਨੂੰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਸੀ। ਮੀਡੀਆ ਦੇ ਵਿੱਚ ਉਹਨਾਂ ਦੀ ਮੌਤ ਦੀਆਂ ਰਿਪੋਰਟਾਂ ਆਈਆਂ, ਪਰ ਉਹਨਾਂ ਦੇ ਪਰਿਵਾਰ ਨੇ ਉਸ ਸਮੇਂ ਇਸ ਤੋਂ ਇਨਕਾਰ ਕੀਤਾ। ਧਰਮਿੰਦਰ ਨੂੰ ਬਾਰਾਂ ਨਵੰਬਰ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਗਈ ਅਤੇ ਡਾਕਟਰਾਂ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਆਪਣਾ ਇਲਾਜ ਕਰਨ ਦੇ ਲਈ ਸਲਾਹ ਦਿੱਤੀ। ਹਾਲਾਂਕਿ ਚੌਵੀ ਨਵੰਬਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। Bureau report, Hamdard T V.